ਨਿਸ਼ਾਨ ਹੀ ਇੱਕ ਨਹੀਂ ਆ।
ਮੇਰਾ ਪੁੱਤ ਗੱਡੀ ਤੇ ਗਿਆ ਸੀ, 8 ਦਿਨ ਕਾਲਾ ਜੀ, 9ਵੇਂ ਦਿਨ ਮਾਰ ਕੇ ਕਲਾਇਆ।
ਕੋਈ ਗੋਲੀ ਦਾ ਨਿਸ਼ਾਨ, ਗੋਲੀ ਦਾ ਕੋਈ ਨਿਸ਼ਾਨ ਨਹੀਂ ਮੇਰੇ ਬੱਚੇ ਦੇ ਹੈਗਾ। ਆਂਦੇ ਗੋਲੀਆਂ ਮਾਰ ਕੇ ਮੱਕਾ ਮਾਰਿਆ ਮੁਕਾਬਲੇ 'ਚ। ਇਹਨਾਂ ਕਿਹਾ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਸਾਡੇ ਤੇ ਹਮਲਾ ਕੀਤਾ। ਅੱਗੋਂ ਅਸੀਂ ਵੀ ਪੁਲਿਸ ਮੁਕਾਬਲਾ ਕੀਤਾ, ਸਾਡੇ ਤੇ ਵੀ ਉਹਨਾਂ ਗੋਲੀਬਾਰੀ ਕੀਤੀ, ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ। ਆਖਿਆ ਚਲੋ ਠੀਕ ਆ ਜੀ। ਆਂਦੇ ਪਹਿਲਾਂ ਇਹ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ, ਬੱਚੇ ਤੁਹਾਡੇ ਨਹੀਂ ਬਚ ਪਾਏ। ਠੀਕ ਆ, ਉਹ ਤੁਸੀਂ ਨੈਟ ਤੇ ਚੜੀ ਉਹ ਫੋਟੋ ਵੇਖੀ ਨੇ ਪਾਸਪੋਰਟ, ਉਹ ਬਿਲਕੁਲ ਸਹੀ ਆ, ਸਾਫ ਸੁਥਰੇ ਲੀੜੇ ਆ, ਉਹ ਜਿਹੇ ਨਿਸ਼ਾਨ ਕੋਈ ਲਹੂ ਦਾ ਨਹੀਂ, ਕੋਈ ਕਾਹੇ ਦਾ ਨਹੀਂ। ਠੀਕ ਆ ਜੀ, ਉਹ ਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ। ਹੁਣ ਬੱਚੇ ਦੀ ਆ ਡੈੱਡ ਬੋਡੀ ਪਈ ਹੈ, ਇਹ ਤੇ ਵੀ ਨਿਸ਼ਾਨ ਤੁਸੀਂ ਖੁਦ ਵੇਖ ਚੁੱਕਦੇ ਹੋ, ਕੋਈ ਦਿਖਦਾ ਤੁਹਾਨੂੰ? ਇਹਨੇ ਪ੍ਰਸ਼ਾਸਨ ਖਲੋਤਾ।
ਤੁਸੀਂ ਪੁੱਛਿਆ ਵੀ ਕਿਉਂ ਮਾਰਿਆ ਗਿਆ?
ਮੈਂ ਪੁੱਛਿਆ, ਆਂਦੇ ਵੀ ਅੱਗੋਂ ਇਹਨਾਂ ਸਾਡੇ ਤੇ ਮੁਕਾਬਲਾ ਕੀਤਾ, ਇਹਨਾਂ ਨੂੰ ਰੋਕਿਆ ਗਿਆ ਅਸੀਂ ਤੇ ਪਰ ਇਹ ਬੱਚੇ ਸਾਡੇ ਕੋਲ ਰੁਕੇ ਨਹੀਂ। ਅਸੀਂ ਫੇਰ ਇਹਨਾਂ ਸਾਡੇ ਤੇ ਹਮਲਾ ਕੀਤਾ, ਅਸੀਂ ਫੇਰ ਇਹਨਾਂ ਨਾਲ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ।
ਉੱਥੇ ਤੁਹਾਨੂੰ ਚੈੱਕ
ਤੁਹਾਨੂੰ ਕੀ ਸ਼ੱਕ ਲੱਗਦਾ?
ਹਾਂ, ਸਾਨੂੰ ਯਾਰ ਇਹੋ ਸਾਗਾ ਰੰਜਿਸ਼ ਨਾਲ ਬੱਚਾ ਸਾਡਾ ਮਾਰਿਆ ਗਿਆ, ਹੋਰ ਕੋਈ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ।
ਮਾਰਿਆ ਗਿਆ, ਮਾਰਿਆ ਗਿਆ ਉਹਨਾਂ
ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ, ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ, ਕੋਈ ਇਨਸਾਫ ਦਿਓ ਸਾਨੂੰ, ਦੱਸੋ।
ਉੱਥੇ ਉੱਥੇ ਡੈਡ ਬੋਡੀ ਵੇਖਣ ਦੀ ਤੁਹਾਨੂੰ?
ਜਿਨ੍ਹਾਂ ਦੇ ਵੱਜੀਆਂ ਉਹਨਾਂ ਨੂੰ
ਨਹੀਂ ਵੇਖਣ ਦਿੱਤੀ।
ਕਿਉਂ?
ਨਾ, ਆਂਦੇ ਵੀ ਨਹੀਂ ਜਲਦੀ, ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਵਾ, ਮੀਡੀਆ ਬੜਾ ਵਾ, ਤੁਹਾਡਾ ਦਿਮਾਗ ਖਰਾਬ ਕਰੇਗਾ, ਚਲੋ ਚਲੋ ਚਲੋ।
ਨਹੀਂ ਵੇਖਣ। ਉਹਨਾਂ ਗਲਾ ਲਾ ਕੇ ਮੇਰਾ ਪੁੱਤ ਕਲਾਤਾ ਇੱਥੇ।
ਤੇ ਮਿੰਟੋ ਮਿੰਟ ਉਹਨਾਂ ਤਿੰਨੇ ਆਪੇ ਲੱਦੇ, ਸਾਨੂੰ ਲੱਦਣ ਦਾ ਮੌਕਾ ਵੀ ਨਹੀਂ ਦਿੱਤਾ, ਨਾ ਮੂੰਹ ਵਿਖਾ ਲਿਆ, ਲੱਦ ਕੇ ਕਹਤਾ ਚਲੋ ਚਲੋ ਚੱਲੀਏ ਚੱਲੀਏ ਚੱਲੀਏ।
ਹੁਣ ਕੀ ਤੁਸੀਂ ਸੰਸਕਾਰ ਕਰੋਗੇ?
ਆਹ ਵੀ ਅਸੀਂ ਵੇਖਦੇ ਹਾਂ, ਅਸੀਂ ਤਾਂ ਵੇਖਦੇ ਹਾਂ, ਬੱਚਿਆਂ ਨਾਲ ਸਲਾਹ ਕਰਦੇ ਹਾਂ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ। ਅਸੀਂ ਤਾਂ ਫਿਰ ਇਨਸਾਫ ਹੀ ਮੰਗਾਂਗੇ। ਗੋਲੀਆਂ ਦਾ ਅਫਸਰ ਆ, ਸਾਰੇ ਖਲੋਤੇ ਆ, ਮੈਨੂੰ ਕਹਿੰਦੇ ਦੱਸ ਇੱਕੋ ਨਿਸ਼ਾਨ ਦੱਸ ਦਿਓ ਮੇਰੇ ਬੱਚੇ ਦਾ ਵੀ ਆਹ ਗੋਲੀ ਮਾਰ ਕੇ ਕੀਤਾ ਸੀ। ਮੈਂ ਬਸ ਇਹੋ ਮੰਗਦਾ ਜੋ, ਮੰਗ ਮੇਰੀ ਇਹੋ ਜੋ।